ਜੋ ਗਨਾਨਤ ਪੰਡਾਰਾ ਹੈ ਬਤਾਈਆਂ ਨੇ ਅਰਕ ਅਰਿਜਨਾ ਨੂੰ ਵਰਕਲਕਿਛਣੀ ਸੋ ਭਜਨ ਦੀ ਬਾਤ ਕੀ ਪਰ ਮੈਂ ਇਹ ਖਿਆਲ ਦੇਖੋ ਤੁੰਦਸੀ ਕੀ ਤਨ ਗੁਰ ਕਰਦੇ ਵਿੱਚ ਭਜਨ ਸੁਮਾਰ ਹੈ ਮਨ ਚਿੱਤ ਲਗਾ ਕੇ ਕੀਰਤਨ ਕੋਲ ਬਿੱਤੀ ਟਿਕਾ ਕੇ ਕਰੋ ਸੁਣੋ ਐਵੀ ਭਜਨ ਸੁਮਾਰ ਹੈ ਮਨ ਜਿਕੇਗਾ ਸੁਖ ਸ਼ਾਂਤੀ ਨਿਰਵਲ ਕੇ ਕੀਰਤਨ ਬੀ ਜਲਦੀ ਮਨ ਟਿਕਦਾ ਹੈ ਜਿਨਾ ਮਨ ਜਲਦੀ ਟਿਕੇਗਾ ਉਹਨਾਂ ਸੁਖ ਸ਼ਾਂਤੀ ਵੀ ਜਲਦੀ ਪ੍ਰਾਪਤ ਹੋਏਗੇ ਦੂਸਰੇ ਜਿਹੜੀਆਂ ਵਿਚਾਰਾਂ ਹਨ ਨੁਰਬਾਣੀ ਦੀਆਂ ਇਹਨੂੰ ਇੱਕ ਉਪਾਸ਼ਨਾ ਦਾ ਦਰਜੀ ਵਿੱਚ ਨੇ ਵਜਣ ਵਿੱਚ ਮੰਨਿਆ ਜਾਂਦਾ ਹੈ ਫਿਰ ਇਕਾਂਤ ਵੇਲ ਕੇ ਬਾਣੀ ਪੜੋ ਜਪਜੀ ਸਾਹਿਬ ਜਪ ਸਾਹਿਬ ਸਵੇਰੇ ਬਰਮਹਾ ਅਸਾ ਦੀ ਵਾਰ ਸੁਖਨੀ ਸਾਹਿਬ ਸ਼ਾਮ ਨੂੰ ਰਹਿਰਾਸ ਪੜ੍ਹੋ ਜ਼ਰੂਰ ਉਹ ਜਿੰਨੀ ਵੀ ਬਾਣੀ ਪੜੀ ਕਿ ਨਹੀਂ ਪੜੋ ਸਾਰੀ ਬਾਣੀ ਲਾਲ ਦੇ ਕੇ ਪੰਰੂ ਪਰ ਪੜੋ ਇਹ ਭਜਨ ਜੁਸ਼ਮਾਰ ਹੈ ਫਿਰ ਉਸ ਤੋਂ ਥੋੜੇ ਦਰਜੇ ਵਿੱਚ ਡੈਰੇ ਵਿੱਚ ਆਉਣਾ ਹੈ ਮੂਲਵੰਤਰ ਦੇ ਪਾਠ ਕਰੋ ਇਕੋਂ ਦਾ ਸਤਨਾਮ ਕਰਤਾ ਵਲ ਫਿਰ ਬਾਵਨ ਵਾਰ ਕਾਲ ਇੰਝ ਵੰਗਲ ਭਿਆਲ ਜੱ ਅਸਰ ਜੁਗਾ 26 ਸਤਨਾਮ ਪਰ ਸੀ ਵਿਸ਼ੇ ਇਹ ਬੜਾ ਵੀ 6 ਵਾਲਾ ਜੇ ਪੀਰੋਜ਼ ਕਰ ਲਵੇ ਮਹੀਨੇ ਚੁਰਕਨ ਸਾਡੇ ਪਾੜਾ ਲਾ ਹੋ ਜਾਂਦਾ 6 ਮਾਲਾ ਹੁੰਦੀਆਂ ਨੇ 60 48 ਵਾਰ ਪੜਿਆ ਜਾਂਦਾ ਇੱਕ ਮਾਲਾ ਜਿੱਖ ਸਤਮਨ ਕਾ ਹੁੰਦਾ ਪਰ ਅਸੀਂ ਤਾਂ 110 ਦੀ ਬਣਵਾਉਨੇ ਆਪਣੇ ਲੜਕੀ 110 ਸਤਮਨ ਕੀ ਦੇ ਬਣਾਉਂਦੀਆਂ ਸਵਾ ਪਿਆਰ ਦੇ ਇੰਨਾਂ ਕਰਕੇ 6 ਵਾਲਾ ਰੋਜ਼ ਕਰ ਲੈ ਮਹੀਨੇ ਚ ਗੁਰੂ ਗ੍ਰੰਥ ਸਾਹਿਬ ਦੇ ਪੜ੍ਹਨ ਦਾ ਥਾਂ ਹੋ ਜਾਂਦਾ ਇੰਨਾਂ ਕਰ ਲਵੇ ਤੇ ਇਹ ਵੀ ਨਹੀਂ ਜੇ ਕੋਈ ਜਾਣਦਾ ਸਤਨਾ ਵਾਗ ਵੀ 40 ਵਾਲਾ ਕਰਦਾ ਸਤਨਾ ਵਾਗ ਨੂੰ ਸਤਨਾ ਵਾਗ ਨੂੰ ਸਤਨਾ ਵੀ 40 ਵਾਲਾ ਕਰ ਲਵੇ ਸਵੇਰ ਦਾ ਵਕਸ਼ਤ ਹੀ ਅੱਛਾ ਹੈ ਅਗਰ ਕੋਈ ਕੱਟ ਸਕੇ ਭਲਾ ਜੀਹਨਾਂ ਦੇ ਕੰਮਕਾਰ ਦੇ ਇਹ ਜੋ ਪੁੱਛੇ ਸ਼ਿਫਟਾਂ ਸ਼ਿਫਟਾਂ ਦਾ ਰਾਤ ਦੀਆਂ ਸ਼ਿਫਟਾਂ ਨਿਕੰਨੀਆਂ ਨੇ ਕਿ ਇਹਨੂੰ ਪੁੱਛਿਆ ਕਿ ਇਹਨੂੰ ਪੁੱਛਿਆ ਉਹ ਆਪਣਾ ਆ ਕੇ ਕੰਮਕਾਰ ਤੋਂ ਸਮਝਾਵੇ نیند لے کے پھر اٹھ کے شان شن شو کر کے پھر کر لے او بھی ہو سکتا ہے یہ کوئی یعنی بری گل نہیں ہے جی یہ وقت ہے اگر بندہ کام ہے تو سویرے کر لے خیر او کم سے دو کم دوائی گھنٹے نکل جائیں روز کا فرض پورا ہو جاتا ہے اس تو اگے جاؤ کم سے کم سال کو پر کرتا ہے امر شکی جڑے گرو دستے ہوں تو دیکھتے نہیں امیریکن لوگ نے یہ تو کیس دہڑے رکھتے ہیں ہوں سارے لوگ جہے اچھی ابائی گلے سا فرض ہے حالانکہ لیکن وہ رکھ رہے ہیں اچھی دوسرے پاس جا رہے ہیں کی گل ہوئی فی فرق ہی ہوئے گا چنگا فرق ہی نہیں ملے کونوں سان <تصفح> اس کر کے سارا فرض ہے ابھی اپنے اپنے بزرگوں والا مار کے دیکھیے ساری سیکھی بزرگوں تو چلی آ رہی ہے یہ قائم رکھیے انبا نہ لگن دئیے ਇਹ ਜਲਕੇ ਦਰਦ ਹੋਈਏ ਇਹ ਸਾਡਾ ਦਸਰ ਕਰ ਹੈ ਸੋਇੰ ਕਰਕੇ ਪਰ ਉਹ ਹੋ ਰਹੇ ਸਾਡੇ ਪਿੱਛੇ ਜਾਂ ਰਹੇ ਨੇ ਜਲ ਰਹੋ ਵਿਚਾਰ ਹੁਣ ਸਿਮਨ ਗੁਰੂ ਘਰ ਦੇ ਵਿੱਚ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲ ਮੂਤਿ ਊਂਸਭੰਗ ਪ੍ਰਸਾ ਇਹਨਾ ਇਹ ਤਾਂ ਮੂਲੀ ਮੰਤਰ ਕਾ ਹੁੰਦਾ ਹੈ ਪਰ ਇਸ ਤੋਂ ਅੱਗੇ ਜਾ ਕੇ ਜਦ ਆਸਜ ਜਗਾਸ ਛੇ ਵੀ ਸਤਨਾਮ ਕੋਸੀ ਵੀ ਸਤ ਇਨਾਂ ਮਾਤਾਂ ਲੋਕ ਨੂੰ ਐਨਿਕਮਣ ਗਿਆ ਇਹ ਨਾਲ ਸ਼ਲੋਕ ਹੈ ਜੋ ਜੋ ਇਸ ਕਰਕੇ ਇਥੇ ਤੱਕ ਕਰਿਆ ਜਾਵੇ ਤੇ 6 ਮਾਲਾ ਕੀ ਕੀ ਜਾਣ ਤਾਂ ਮਹੀਨੇ ਹੀ ਕੋਈ ਮਨ ਸਦੇ ਪੜ ਦਾ ਫਲ ਹੋ ਜਾਂਦਾ ਹੈ ਕਿ ਸ਼ਗੰਡੇ ਗੱਡੀ ਫਿਰ ਜਿਹੜਾ ਕੋ ਸ਼ਾਲਕ ਪਰ ਕਰ ਜਾਂਦਾ ਹੈ ਉਹ ਫਿਰ ਅੰਦਰ ਗਦੀ ਕਰਨ ਲੱਗ ਪੈਂਦੇ ਕਿ ਜ਼ਬਾਨ ਨਾਲ ਭਜਨ ਕਰਨਾ ਇੱਕ ਬਿਨਾ ਜ਼ਬਾਨ ਤੇ ਕਰਨਾ ਨਹੀਂ ਕਿ ਜਾਤ ਹੈ ਇੱਕ ਅਜਬਾ ਹੈ ਜ਼ਬਾਨ ਹਲਾ ਕੇ ਬੁੱਲ ਹਲਾ ਕੇ ਨਾਲ ਖਿਆਲ ਕੰਮ ਕਰਦਾ ਉਹਨੂੰ ਯਾਪ ਕੇ ਨੇ ਜਿੱਥੇ ਬੁਲ ਨਹੀਂ ਹਿੱਲੇ ਜ਼ਬਾਨ ਨਹੀਂ ਹਿੱਲੀ ਖਿਆਲੀ ਕੰਮ ਕਰਦਾ ਸਿਰ ਨੂੰ ਅਜੱਪਾ ਕਹਿੰਦਾ ਅਜੱਪਾ ਆਤਮਾ ਵਿੱਚ ਆਜੂ ਆਸਮਾਏ ਉਹ ਵਿਸ਼ਣ ਵਾਲੀ ਚੀਜ਼ ਹਰ ਇੱਕ ਦੇ ਅੰਦਰ ਹੋ ਰਿਹਾ ਹੈ ਪੈਰ ਦੇ ਮੁਕਤ ਸਿੱਧ ਚੋਟੀ ਦਾ ਹਰ ਇਨਸਾਨ ਦੇ ਅੰਦਰ ਹੋ ਰਿਹਾ ਹੈ ਪਰ ਪਤਾ ਨਹੀਂ ਹੈ ਸੋ ਇਸ ਕਰਕੇ ਉਹਦੀ ਵਾਰਤ ਤੁਸੀਂ ਆਪਣੇ ਆਪ ਵੀ ਥੋੜਾ ਜਿਹਾ ਵਿਚਾਰ ਕਰੋ ਜਿਵੇਂ ਬੁਲ ਹਲਾ ਕੇ ਵੈਰ ਗੁਰ ਮੰਤਰਾ ਗੁਰ ਕਹਦੇ ਵਿੱਚ ਇਹ ਤਾਂ ਜੀ ਤੋਂ ਦੇ 10 ਮਿੰਟ ਵਿੱਚ ਅਨੁਸਾਰ ਕਿਸਾਨੀ ਉੱਚ ਗੜਬੇ ਨਾਲ ਆਪਣੇ ਆਪਣੇ ਅਧਿਕਾਰ ਨੂੰ ਦੇਖ ਲਵਾਂਗੇ ਕਿਸੇ ਕਿਉਂਕਿ ਇਕੱਲੇ ਕਿੰਨੇ ਦੱਸੇ ਬੜਾ ਵਕਤ ਲੱਗਿਆ ਸੋ ਪਹਿਲੇ ਹੁ ਜਵਾਨ ਨਾਲ ਕਰੋ ਤੁਸੀਂ 10 ਮਿੰਟ ਸਿਰ ਵਾਇਗਰੂ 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 ਕਰਦੇ ਰਹੋ ਇਹਦੇ ਵੀ ਜੀ ਲੱਗੇ ਪ੍ਰੇਮ ਨਾਲ ਕਰੋ ਗੁਰੂ ਹਿੱਲਣ ਜਵਾਨ ਹਿੱਲੇ ਤੇ ਖਿਆਲ ਕੰਮ ਕਰੇ ਕਰੋ ਸਾਰੇ 10 ਮਿੰਟ ਵਾਸਤੇ

ਸੀ ਕੰਟਰੀ ਜਾਜ ਕੰਟਰੀ ਤਾਲੂ ਹਰਕਤ ਕਰਦਾ ਉੱਥੇ ਜਵਾਨ ਵੀ ਨੇ ਹਲਾਓ ਬੁਲਬੁਲੇ ਵੀ ਨੇ ਹਲਾਓ ਕੰਟਰੀ ਚ ਕਹੋ 2 ਮਿੰਟ ਵਾਸਤੇ ਰਹਿ ਰਵੇ ਤੋ ਉੱਥੇ ਇਉਂ ਜਿਪੂਤ ਨਬਲ ਚੱਲਦੀ ਨਹੀਂ ਇਉਂ ਤਾਲੂ ਹਰਕਤ ਕਰਦਾ ਉਹਨਾਂ ਮਲਾਗੇ ਕਹੋ ਦੇਖੋ ਗੋਰੀਆ ਹੋ ਰਿਹਾ ਹਰ ਇੱਕ ਦੇ ਹੋ ਰਿਹਾ ਹੈ ਫਿਰ ਉਸ ਤੋਂ ਅੱਗੇ ਚੱਲੋ ਇਸ ਨੂੰ ਕਹਿੰਦੇ ਨੇ ਮਧਰਾ ਬਾਣੀ ਜਵਾਨ ਨਾਲ 10 ਗੁਣਾ ਮਹਾਤਮ ਹੋ ਜੰਨਾ ਇੱਥੇ ਕੰਠ ਵਿੱਚ ਜਾ ਕੇ ਜਵਾਨ ਨਾਲ ਤੋਂ 10 10 ਵਾਰੀ ਇੱਥੇ ਇੱਕ ਵਾਰੀ ਗਾਉ ਉਹਨਾਂ ਹੀ ਫਲ ਆਉ ਉਸ ਤੋਂ ਅੱਗੇ ਜਾਓ ਹਿਰਦੇ ਸਥਾਨ ਵਿੱਚ ਐ ਥਾਂ ਜਿੱਥੇ ਦਿਲ ਦੇ ਉੱਪਰ ਐ ਤਾਂ ਇੱਥੇ ਇਸੇ ਤਰ੍ਹਾਂ ਕੋ ਇੱਥੇ ਵੀ ਆ ਵੀ ਹੋ ਰਿਹਾ ਹੈ ਦਿੱਲੀ ਟੱਟ ਨੇ ਨਾਲ ਆਵਾਜ਼ ਆ ਰਹੀ ਆ ਉਹਦੇ ਨਾਲ ਮਿਲავਗੇ ਦੇਖੋ ਉਹਦੋਂ 10 ਗੁਣਾ ਫਲ ਦੇਗਾ 2 ਮਿੰਟ ਵਾਸਤੇ ਇਹ ਕਹਿ ਗਿਦੇ ਕੀ ਹੋ ਰਿਹਾ ਹੈ ਕੰਠ ਨਾਲੋਂ ਇਹਨੇ ਮਤਵਾ ਬਾਣੀ ਨਾਲ ਇਹਨੂੰ ਕਹਿੰਦੇ ਪਸ਼ੰਤੀ ਬਾਣੀ ਉਦੋਂ ਦਸ ਨੂੰ ਫਲ ਹੋ ਜਾਂਦਾ ਹੈ ਕੰਟਰੀ ਚ ਤੋਂ ਹੰਦਸ ਦਫਾ ਇੱਥੇ ਤੋਂ ਇੱਕ ਦਫਾ ਉਤਨੇ ਫਲ ਹੋ ਜਾਂਦਾ ਹੈ ਇਤਨਾ ਵਕਤ ਬਚ ਗਿਆ ਟਿਕਾ ਵੀ ਜਿਆਦਾ ਹੈ ਇਸ ਤੋਂ ਅੱਗੇ ਜਾ ਕੇ ਪਰਾ ਬਾਣੀ ਨਾਭੀ ਧੁੰਨੀ ਤੇ ਉੱਥੇ ਜਾ ਕੇ ਕਹੋ ਉੱਥੇ ਥੋੜਾ ਜਾ ਦਮ ਦੇ ਉੱਪਰ ਪ੍ਰੈਸ਼ਰ ਪੈਂਦਾ ਹੈ ਦਬਾਅ ਪੈਂਦਾ ਹੈ ਦੇਖੋ ਉੱਥੇ ਕਹਿ ਕੇ ਇਹਦੋਂ ਦਸ ਗੁਣਾ ਜਿਆਦਾ ਫਲ ਹੋ ਜਾਏਗਾ ਨਾਭੀ ਤੇ ਖਿਆਲ ਲਗਾ ਕੇ ਕਹੋ ਦੋ ਮਿੰਟ ਇੰਤਜ਼ਾਰ ਕਰੋ ਹੋ ਰਿਹਾ ਅਸਾਨੀ ਨਾਲ ਹੋ ਰਿਹਾ ਜਦੋਂ ਇਥੇ ਕਾਫੀ देर ਹੋਵੇ ਤੇ ਉੱਥੇ ਐਸਾ ਮੈਚਰ ਹੋਏਗਾ ਸਾਰੇ ਸਰੀਰ ਵਿੱਚ ਹੁੰਦਾ ਰੋਮ ਰੋਮ ਵਿੱਚ ਇਹ ਸਾਰੇ ਸੀ ਦੇ ਰੋਮ ਜਿਹੜੇ ਹਨ ਇਹ ਵਹਿ ਰਹੇ ਕਰਦੇ ਪਰਚੀ ਤੋਂ ਨਹੀਂ ਤੇ ਇਥੇ ਪਰ ਕੁਝ ਅਭਿਆਸ ਕਰਕੇ ਤੇ ਗੱਲ ਬਣੇਗੀ ਇਹ ਤਾਂ ਥੋੜਾ ਥੋੜਾ ਇੱਥੇ ਸੌਣ ਵਾਸਤੇ ਦੋ ਦੋ ਮਿੰਟ ਕਹਿੰਦੇ ਨੇ ਦੱਸਣ ਵਾਸਤੇ ਹੈ ਇੱਥੇ ਹੈ ਇੱਥੇ ਤੱਕ ਦਾ ਬਾਣੀਆਂ ਖਤਮ ਹਨ ਬੈਕਟਰੀ ਬਾਣੀ ਮਤਮਾ ਬਾਣੀ ਪਸੰਤੀ ਬਾਣੀ ਪਰਾ ਬਾਣੀ ਬਾਣੀ ਇੱਥੇ ਖਤਮ ਹੋ ਗਈਆਂ ਬੈਠੀ ਬੰਦੇ ਸ਼ੁਰੂ ਹੁੰਦੀਆਂ ਨੇ 10 ਗੁਣਾ ਫੜ ਲੈਂਗੇ ਮਤਮਾ ਪਸੰਤੀ ਤੇ ਇਹਨਾਂ ਪਰਾ ਕਹੇ ਨਾ ਵੀ ਦੇ ਯਾਨੀ 1000 ਗੁਣਾ ਫੜ ਲੈਣੇ ਜਵਾਨ ਨਾਲ 4000000 ਵਾਰੀ ਵੈਰੂ ਵੈਰੂ ਤੇ ਇੱਥੇ ਨਾ ਵੀ ਵਿੱਚ ਇੱਕੋ ਵਾਰੀ ਕਹੇ ਉਹ ਨਾਲ ਪੜ ਹੋ ਜਾਂਦਾ ਸੋ ਇੱਥੇ ਟਿਕਾਅ ਬਹੁਤ ਹੈ ਇਕਾਗਰਤਾ ਬਹੁਤ ਦੀ ਹੈ ਜਿੱਥੇ ਟਿਕਾਅ ਇਕਾਗਰਤਾ ਤੇ ਸ਼ਾਂਤੀ ਵੀ ਬਹੁਤ ਸੋ ਇਹ ਹੁੰਦੇ ਹੁੰਦੇ ਜੀ ਤੋ ਇਹ ਜਿਵੇਂ ਹੋਣ ਲੱਗ ਪਏਗਾ ਉਹ ਮਹਿਸੂਸ ਕਰੇਗਾ ਮੇਰੇ ਹਰੇਕ ਰੋਮ ਜਿਹੜਾ ਹੈ ਇਹ ਵਹਿ ਰੂ ਵਹਿ ਰੂ ਕਹੇ ਰੋਮਾਂ ਵਿੱਚ ਆਵਾਜ਼ ਆਉਣੀ ਸ਼ੁਰੂ ਹੋ ਜਾਈ ਉਸ ਵਸਤਵਿੰਦੇ ਸਭ ਗੁਰੂ ਰੋਮ ਰੋਮਾਂ ਤੇ ਆਵੇ ਅੰਦਰ ਸੇਖ ਇਹ ਇੱਥੇ ਤੱਕ ਦਾ ਬਾਣੀਆ ਖਤਮ ਹੈ ਜਿਹਦਾ ਐਉਂ ਪਤਾ ਤੋਂ ਗਿਆ ਫਿਰ ਉਸ ਤੋਂ ਅੰਗੇ ਅਨੰਤ ਸ਼ਬਦੀ ਵਾਰੀਆਂ ਦੀ ਹੈ ਦੋਏ ਅੱਖਾਂ ਤੇ ਨੱਕ ਦੀ ਜਿਹੜਾ ਜਿੱਥੇ ਆ ਗਾਣਾ ਇੱਥੇ ਬੀਤੀ ਟਕਾ ਲੋ ਸਮਾਤਾ ਪਿਆ ਬੀਤੀ ਟਕਾਉਣ ਦਾ ਇੱਕ ਤਾਂ ਸ਼ਰੀਰ ਵਿੱਚ ਇਹ ਮਨੁੱਖੀ ਸ਼ਰੀਰ ਵਿੱਚ ਚੱਕਰ ਹਨ ਨਾਭੀ ਚੱਕਰ ਹੈ ਹਿਰਦਾ ਚੱਕਰ ਹੈ ਕੰਠ ਚੱਕਰ ਹੈ ਹੈ ਅਗਿਆ ਚੱਕਰ ਹੈ ਤ੍ਰਿਪੁਟੀ ਚੱਕਰ ਹੈ ਦਸਮਨ ਦਵਾਰ ਚੱਕਰ ਇੱਥੇ ਆਮ ਲੋਕਾਂ ਦੇ ਨਾਲ ਖਾਸ ਕੋਈ ਫਾਇਦਾ ਨਹੀਂ ਲੇਕਿਨ ਇਹ ਭਜਨ ਕਰਨ ਵਾਲੇ ਵਾਸਤੇ ਮਦਦਗਾਰ ਚੀਜ਼ ਹੈ ਇੱਥੇ ਬੀਤੀ ਟਿਕਾ ਕੇ ਭਜਨ ਕਰਨ ਵਾਲੇ ਆਪਣੇ ਖਿਆਲ ਨੂੰ ਰੋਕ ਕੇ ਥਾਂ ਬਾਹਰ ਵੀ ਇਕੱਠਾ ਕਰਕੇ ਅੰਦਰ ਲਿਆਉਂਦੇ ਹਨ ਕਿਉਂਕਿ ਵੈਗਰੂ ਅੰਦਰ ਹੈ ਉਹ ਹੀ ਸੁਖ ਦਾ ਸਮੁੰਦਰ ਹੈ ਉਹਦੇ ਨਾਲ ਜੋ ਬੀਤੀ ਜੁੜੇਗੀ ਅੰਦਰੋਂ ਹੀ ਸੁਖ ਅਨਪਰਪਰੇ ਹੈ ਤੋ ਇੱਥੇ ਵੀ ਦਿੱਧ ਅੱਖਾਂ ਦੇ ਨੱਕ ਦੇ ਜੜੂ ਜਿਵੇਂ ਤੁਸੀਂ ਚਟਾ ਕੇ ਦੇਖੋ ਇੱਥੇ ਕਰੋ 2 ਮਿੰਟ ਵਾਸਤੇ ਇੱਥੇ ਵੀ ਉਮੀ ਹੁੰਦਾ ਜਿਵੇਂ ਨਾਭੀ ਵਿੱਚ ਹੁੰਦਾ 2 ਮਿੰਟ ਵਾਸਤੇ ਇੱਥੇ ਕਰੋ ਇਵੇਂ ਇਟਾ ਉਰੇ ਇਵੇਂ ਉਰੇ ਇੱਥੇ ਕੁਝ ਦੇਰ ਕਰਦੇ ਕਰਦੇ ਜੇ ਲਗਾਤਾਰ 3 ਘੰਟੇ ਵਿੱਚ ਠਿਕਾ ਕੇ ਇੱਥੇ ਕਰੇ ਇੱਥੇ ਰੋਸ਼ਨੀ ਪੈਦਾ ਹੋਏਗੀ ਰੋਸ਼ਨੀ ਔਰ ਅਨਜਮਣੀ ਤਾਂ ਸੁਣਨੇ ਸ਼ੁਰੂ ਹੋ ਕੋਲਣਗੇ ਪਰ ਇਹ ਖਿਆਲ ਰੱਖੇ ਕਿ ਜੇ ਸਿਰ ਦਰਦ ਜਦੋਂ ਆਉਣਗੇ ਫਿਰ ਨਹੀਂ ਇੱਥੇ ਕਰੇ ਕਿਉਂਕਿ ਅੱਜ ਕੱਲ ਦੇ ਦਿਮਾਗ ਬਹੁਤੇ ਤਕੜੇ ਨਹੀਂ ਪਹਿਲੇ ਸਮੇਂ ਵਰਗੇ ਨਹੀਂ ਹਨ ਅਸਟਾਖੀ ਫੇਰ ਕਰੀ ਜਾਂਦੇ ਹੁੰਦੇ ਸੀ ਤਕੜੇ ਨਹੀਂ ਜੇ ਕੀ ਹੁੰਦਾ ਕੀ ਨਹੀਂ ਤੇ ਨਾਲ ਬੈਠੇ ਪਤਾ ਨਹੀਂ ਕਿਹੜੇ ਸਮੇਂ ਕਿਹੜੇ ਵੇਲੇ ਨਹੀਂ ਸਮਝਿੰਦਾ ਤਦ ਸਹੀ ਮਾਤ ਵੀ ਮੈਂ ਨੂੰ ਪਤਾ ਕਰੇ ਸੋਨਦਾ ਜੀ ਸਾਈਆਂ ਬਾਹਰ ਬੈਠੀ ਨਾ ਜੀ ਉਦੋਂ ਇੰਫੀਨੋਸੀ ਯੂਨੀਵਰਸਿਟੀ ਦੇ ਰੋਲ ਨੰਬਰ ਲਿਖੇ ਜਨੇ ਸ਼ੌਕ ਤਾਂ ਹੈ ਹੀ ਨਹੀਂ ਜੀ ਕੋਈ ਤੇ ਭਜਨ ਕਰੀਏ ਨਾ ਅਸਲ ਅਸਲੀ ਹੀ ਚੀਜ਼ ਮੰਨੀ ਸੀ ਇਹ ਤਾਂ ਬੇਰਫਰੂ ਖਿਚਾਈ ਗਈ ਇਹ ਦਿਲ ਚ ਬੈਠੇ ਸੀ ਚਿੰਮਤ ਵੇਦ ਪੁਰਾਣ ਪੁਕਾਰਨ ਕੋਸੀਆਂ ਨਾਮ ਇਹਨਾਂ ਸਭ ਕੂੜਗਾਲੀ ਹੋ ਚੀ ਅ ਜਿਹਦੇ ਅੰਦਰ ਵਹਿ ਜੇ ਇਹ ਗੱਲ ਫਿਰ ਕੋ ਕਾਨੂੰ ਕੋ ਚਾਹੁੰਦਾ ਹੈ ਸਵੈਮ ਕਰਕੇ ਇੱਥੇ ਕੋਈ ਇੱਥੇ ਰੋਸ਼ਨੀ ਤੇ ਅਨਤਨੀਆਂ ਪੈਦਾ ਹੋਣ ਤੇ ਇਹੋ ਕਰਦੇ ਕਰਦੇ ਕੋਈ ਜਿਦ ਤੇ ਆ ਜਾਓ ਮੱਛੀ ਦੇ ਵਿਚਾਰੇ ਇੱਥੇ ਇਤਨੀ ਘਟੀ ਹੈ ਮੁਸੱਲ੍ਹਾ ਜੀ ਕਹਿੰਦੇ ਨੇ ਇਸਲਾਮ ਵਿੱਚ ਇਸਨੂੰ ਇਹਨਾਂ ਜਿੱਤੇ ਤਿੰਨ ਕਾਰਨਰ ਵਿੱਚ 30 ਇਨ ਟ੍ਰਾਇੰਗਲ ਕੈਂ ਨੀਂਜ ਨੇ ਐਂ ਕਹਿੰਦੇ ਸੋ ਇੱਥੇ ਘਟੀ ਜੁਕਾ ਕੇ ਉਸ ਤੋਂ ਉੱਚੀ ਐਮੀ ਹੁੰਦਾ ਕਰਕੇ ਜੇਕਰ ਇੱਥੇ ਬਹੁਤ ਜ਼ਿਆਦਾ ਰੋਸ਼ਨੀ ਹੋਵੇਗੀ ਜਿਵੇਂ ਸੂਰਜ ਦੀ ਰੋਸ਼ਨੀ ਹੁੰਦੀ ਹੈ ਲਾਲ ਸੂਰਜ ਦੀ ਰੋਸ਼ਨੀ ਐਸਾ ਪ੍ਰਤੀਤ ਹੋਵੇਗਾ ਕੁਝ ਦੇਰ ਦੇ ਜਦੋਂ ਕ੍ਰਿਤੀ ਟਿਕਾ ਕੇ ਕਰੋਂਗੇ ਐਸਾ ਕਰੋ ਉਸੇ ਤਰ੍ਹਾਂ ਬਹਿ ਗਏ ਹੋ ਰਿਹਾ ਅਪੀਕਰਨ ਨਹੀਂ ਪੈਣਾ ਸੁਣੀ ਜਾਣਾ ਹੈ ਐਸੀ ਅਵਸਥਾ ਜਾਣੀ ਹੈ ਕਰਨ ਦੀ ਲੋੜ ਨਹੀਂ ਸੁਣੀ ਜਾਣਾ ਸਰੋਤਾ ਬਣ ਜਾਣਾ ਅੰਦਰ ਹੋ ਰਿਹਾ ਸੁਣੀਓ ਤੇ ਇਸ ਤਰ੍ਹਾਂ ਕੇ ਕੁਝ ਦਿਨ ਇਥੋਂ ਕਰਕੇ ਹੋਏ ਤੇ ਜਿੱਦੇ ਚੋਟੀ ਹੁੰਦੀ ਹੈ ਹੁੰਦੀ ਹੈ ਨਾ ਬਰਮਾਂ ਦੀ ਬੋਤੀ ਹੁੰਦੀ ਹੈ ਉੱਥੇ ਗ੍ਰਿਤੀ ਲੈ ਜਾਂਦੀ ਉਹਨੂੰ ਦਸ਼ਵਤੀ ਦਸ਼ਮੰਗਵਾਰ ਇਹ ਵੀ ਵੰਦਸ਼ਮੰਗਵਾਰ ਆਪਾਂ ਪਾਰਾ ਪਰੰਪੁਰ ਦੀ ਘਾਟੀ ਉੱਪਰ ਹਾਠ ਹਾੜ ਪਰ ਆਲਾ ਆਲੇ ਪੀਤਰ ਸਾਤੀ ਦਸ਼ਵੰਦਰਾ ਦੇ ਜ਼ਿਕਰ ਵਿੱਚ ਉੱਥੇ ਫਿਰ ਬਿਲਤੀ ਲਾਜ ਉੱਥੇ ਤਾਕਤ ਲੱਗਦੀ ਹੈ ਜ਼ਿਆਦਾ ਅੱਜ ਜੇ ਅਗਰ ਦਿਮਾਗ ਇਸ ਦਾ ਚੱਲੇ ਕਰੋ ਇਹ ਜਿਹੜੀ ਪਹਿਲੇ ਪਹਿਲਾ ਇਹ ਦਿਮਾਗ ਦੀ ਕਮਜ਼ੋਰੀ ਦੀ ਨਿਸ਼ਾਨੀ ਇਹ ਮਹਿਸੂਸ ਹੋਇਆ ਕਰਦੀ ਤਪਣ ਲੱਗ ਜਾਂਦੀ ਅੰਦਰ ਤੋਂ ਅਕਸ ਮਹਿਸੂਸ ਹੋ ਰਹੀ ਪਹਿਲਾਂ ਸਮਝ ਲੋ ਕਿ ਉਹਨੇ ਇਹ ਥੋੜਾ ਜਿਹਾ ਬਰਦਾਸ਼ਤ ਨਹੀਂ ਕਰਦਾ ਉਸ ਨੂੰ ਸੰਭੋਜ ਲੋ ਫਿਰ ਅਗਰ ਨਾ ਹਟਾਇਆ ਫਿਰ ਉਸੇ ਦਰਦ ਹੋਣ ਲੱਗ ਜਾਏ ਸਿਰ ਦਰਦ ਹੋਣ ਲੱਗੇ ਇਸ ਕਰਕੇ ਇਹ ਦੇਖਣਾ ਚਾਹੀਦਾ ਵਿਵਸਥਨ جیت تکلیف ہو سکوچ تو اتھے ادو بھی زیادہ سورج کی روشنی اور روشنی پر گرم نہیں ہے ٹھنڈی ہے جنہیں جی میں سب دین سے مست ہو کے اپنی ویو لا دینا ماندی ساری بشے وکار کی ویو اتنے لے جاتی دنیا کے جی دنیا دنی میں لگ رہے نہ چنگے کچھ نہیں تھوتے پوتے ہو جاتے ایسا مست ہو جاتا ہے بس پوچھو ہی نہیں جی میں شبدی مست ہو جائے تو اتر یہ کرے گا بہت سورج روشنی بہت اینا دنیا تسیلیاں میچیاں مل کے شبد جیسے ہوں اپنا شبد پڑھ رہے ہیں ساجا چ ملا کے شبد ہی نوبی باڑی ہے پر وہ شبد واگنو شبد مل کے انہوں رس ہو کے آواز آئے گی so, یہ کرو اخیر یہ اس جگہ چڈ جانا ہے یہ جگہ نیچے رہ جائے گی اوپر وہ اوسطا آ جائے گی جیڑی اشبد پہ آواز اوسا دسی ہے جاسل وہرو دس روپ ہے روپ نارے رنگ کچھ نان گو سوسا ہوتے شبد بھی رہ جائے گا انتمیاں روشن لائٹ بھی کوئی نہیں ہوگی گی اتھور لائٹ نہیں ہوگی گی صرف ڈیلان لائٹ لائٹ ہوگی صرف ان روشنی ہوگی سو اس کر کے اپنا ਕਰਕੇ ਦੇਖੋ ਇਹਨਾ ਵਿੱਚ ਜਿਹੜੀ ਜਿਹੜੀ ਗੱਲ ਕਿਸੇ ਨੂੰ ਮਾਫ਼ ਆਵੇ ਉਹ ਆਪਣਾ ਆਪ ਸੁਆਵੇ ਕਰਦੇ ਚਲੇ ਜਮ ਜਿੱਥੇ ਜਿੱਥੇ ਠੀਕ ਆਵੇ ਜਿੰਨਾ ਜਿੰਨਾ ਜ਼ਿਆਦਾ ਕਸ਼ਕ ਕਰੋ ਕੋਸ਼ਿਸ਼ ਕਰਦੇ ਕਰਦੇ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ ਇਹ ਈਸ਼ਵਰ ਸਾਹਿਬ ਦੱਸਿਆ ਹੁਣ ਇਕੱਲੇ ਇਕੱਲੇ ਨੂੰ ਜੇ ਵੀ ਦਸੀਏ ਤੁਸੀਂ ਆਪਣੇ ਆਪ ਹੀ ਤੁਸੋਂ ਕਿੰਨਾ ਵਕਤ ਲੱਗੇਗਾ ਨਾ ਤੁਹਾਡੇ ਕੋਲ ਇਹਨਾਂ ਵਕਤ ਨਾ ਮੇਰੇ ਕੋਲ ਨਾ ਨਾ ਹੋਣੀ ਇਹ ਕਰਕੇ ਐਵੇਂ ਕਰੋ ਸਾਰਿਆਂ ਨੂੰ ਜਾਂਤਾਸ ਯਾਨੀ ਸਾਰੇ ਲੋਕ ਤਾਂ ਤੱਕ ਚਾਰੀ ਬਾਣੀ ਪਹਿਨਾ ਪਹਿਲਾਂ ਬਾਣੀ ਪੜੀਦੀ ਹੈ ਕੀਰਤਨ ਵੀ ਕਰਦੇ ਰਹੋ ਬਾਣੀ ਪਾਠ ਕਰੋ ਤੇ ਕਿ ਸ਼ਿਮਰਣ ਦੇ ਮਾਰਵੀ ਜਤ ਪਾਉਂਗੇ ਐਵੇਂ ਕਰਦੇ ਰਹੋ ਹੌਲੀ ਹੌਲੀ ਵੱਧਦੇ ਚੱਲੋ ਕਿੱਥੇ ਸ਼੍ਰੀਕੌਂਦਾ ਆਪਣੀ ਵਸਤਾਂ ਨੂੰ ਚੜਾਈ ਚੱਲੋ ਇਹ ਆਪਣੇ ਜਨਮ ਨੂੰ ਸਫਲਾ ਕਰ ਲਓ ਜਿੰਦਗੀ ਚੰਦ ਰੋਜ ਹੈ ਕੀ ਬਤਾਏ ਕਿਹੜੇ ਸਮੇਂ ਦੇ ਵਿੱਚੋਂ ਹਵਾ ਹੀ ਨਿਕਲੇ ਜਾਨੀ ਪਤਾ ਹੈ ਭਾਈ ਕਹਿ ਸਕਦਾ ਬਸ ਤੇ ਇਹ ਤਾਂ ਕੋਈ ਪਤਾ ਨਹੀਂ ਅਮੇ ਕੋਈ ਯਾਦ ਰੱਖੇ ਜਾਂ ਨਾ ਰੱਖੇ ਉਹ ਵਕਤ ਨਹੀਂ ਪਤਾ ਲੱਗਦਾ ਕਿਸੇ ਦਾ ਦੇਹ ਦੀ ਦੁਨੀਆ ਦੀ ਕਿੰਨੀ ਦੁਨੀਆ ਤੁਰਤੀ ਜਾਂਦੀ ਅਸਲੀ ਪਤਾ ਲੱਗਦਾ ਵੀ ਵਕਤ ਵੀ ਆ ਕੋਈ ਨਹੀਂ ਸੱਜਣ ਕਰ ਲੈ ਕਿਉਂ ਨਾ ਉਹ ਤੋਂ ਪਹਿਲਾਂ ਬਲੰਚ ਬਾਰ ਲੈ ਜਾਣਾ ਜਦੋਂ ਅੱਗੇ ਹੈ